ਜਿਹੜਾ ਸਿਰਸੇ ਵਾਲਾ ਡੇਰਾ ਮੁਖੀ ਆ, ਉਹਦੀ ਪਰੋਲ ਦੇ ਉੱਤੇ ਭਾਜਪਾ ਨੇ ਤੇ ਨਹੀਂ ਬੋਲਣਾ, ਉਹਨਾਂ ਨੇ ਕਰਵਾਇਆ ਸਾਰਾ ਕੰਮ, ਬਾਕੀ ਪਾਰਟੀਆਂ ਕਾਹਤੇ ਚੁੱਪ?
ਬਿਲਕੁਲ, ਇਹ ਸਵਾਲ ਬਹੁਤ ਵਾਜਬ ਹੈ ਰਾਜਕਰਨ ਕਿ ਇੱਕ ਪਾਸੇ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਉਹਨੂੰ ਚੋਣਾਂ ਦੇ ਹਵਾਲੇ ਨਾਲ ਪੈਰੋਲ ਮਿਲਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਖੱਟਰ ਤੋਂ ਲੈ ਕੇ ਹੁਣ ਸੈਣੀ ਵਾਲੀ ਸਰਕਾਰ ਤੱਕ ਉਹਨੂੰ ਦੱਬ ਕੇ ਰਾਹਤ ਮਿਲ ਰਹੀ ਹੈ।
ਹੂੰ
ਫਿਰ ਜਿਹੜੇ ਬਾਹਰ ਲੈ ਕੇ ਆ ਰਹੇ ਨੇ ਉਹਨੂੰ ਵੋਟਾਂ ਲਈ ਉਹੀ ਵਰਤਣਗੇ, ਸਭ ਨੂੰ ਪਤਾ। ਹੁਣ ਉਹਦੇ ਕਹੇ ਤੇ ਕਿੰਨੀਆਂ ਵੋਟਾਂ ਪੈਂਦੀਆਂ ਕਿੰਨੀਆਂ ਨਹੀਂ, ਪਰ ਇਹ ਇੱਕੋ ਇੱਕ ਡੇਰਾ ਏ ਜਿਹਦੇ ਕੋਲ ਆਪਣਾ ਰਾਜਨੀਤਿਕ ਵਿੰਗ ਹੈ ਜਿਹੜਾ ਬਕਾਇਦਾ ਨਿਰਦੇਸ਼ ਜਾਰੀ ਕਰਦਾ, ਬਕਾਇਦਾ ਆਦੇਸ਼ ਜਾਰੀ ਕਰਦਾ, ਔਰ ਭਗਤੀ ਹਮੇਸ਼ਾ ਅੰਨੀ ਹੋ ਚੁੱਕੀ ਹੈ, ਹੁਣ ਉਸ ਫਿਰ ਵੋਟਾਂ ਵੀ ਉਵੇਂ ਪੈਂਦੀਆਂ ਨੇ। ਹੁਣ ਇਸ ਪ੍ਰਕਿਰਿਆ 'ਚ ਸਵਾਲ ਇਹ ਹੈ ਕਿ ਜਦੋਂ ਇਹ ਸਪਸ਼ਟ ਦਿਖਦਾ ਕਿ ਭਾਈ ਲੋਕ ਸਭਾ ਚੋਣਾਂ ਦਾ 50 ਦਿਨਾਂ ਦੀ ਪੈਰੋਲ ਮਿਲ ਰਹੀ ਹੈ, ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਤਾਂ ਵੀ ਪੈਰੋਲ ਮਿਲ ਰਹੀ ਹੈ, ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤਾਂ ਵੀ ਪੈਰੋਲ ਮਿਲ ਰਹੀ ਹੈ, ਰਾਜਸਥਾਨ ਦੀਆਂ ਚੋਣਾਂ ਤਾਂ ਵੀ ਮਿਲ ਰਹੀ ਹੈ, ਯੂਪੀ 'ਚ ਚੋਣਾਂ ਤਾਂ ਵੀ ਮਿਲ ਰਹੀ ਹੈ, ਪੰਚਾਇਤੀ ਨਗਰ ਨਿਗਮ ਦੀਆਂ ਚੋਣਾਂ ਤਾਂ ਵੀ ਮਿਲ ਰਹੀ ਹੈ, ਜਿਮਨੀ ਚੋਣ ਤਾਂ ਵੀ ਮਿਲ ਰਹੀ ਹੈ, ਮਤਲਬ 12 ਵਾਰ ਪੈਰੋਲ ਮਿਲ ਗਈ ਔਰ ਉਹਦੇ ਵਿੱਚੋਂ 2 ਵਾਰ ਇੱਕ ਇੱਕ ਦਿਨ ਦੀ ਪੈਰੋਲ ਛੱਡ ਕੇ ਜੇ 10 ਦਿਨਾਂ ਦੀ ਪੈਰੋਲ, 10 ਵਾਰ ਦੀ ਪੈਰੋਲ ਦੇਖੀਏ ਤਾਂ ਉਹਦੇ ਵਿੱਚੋਂ 8 ਵਾਰ ਪੈਰੋਲ ਸਿੱਧੀਆਂ ਚੁਣਾਵੀ ਪੈਰੋਲ ਹੈ। ਸੋ ਇਹਦਾ ਮਤਲਬ ਬੀਜੇਪੀ ਆਪਣੇ ਲਾਹੇ ਲਈ ਉਹਨੂੰ ਬਾਹਰ ਲਿਆਉਂਦੀ ਹੈ। ਤੇ ਫਿਰ ਜੇ ਦਿਖਦਾ ਹੈ ਕਿ ਇੱਕ ਬਲਾਤਕਾਰ ਦੇ ਦੋਸ਼ 'ਚ ਦੋਸ਼ੀ ਕਰਾਰ ਦਿੱਤਾ ਗਿਆ ਬੰਦਾ, ਇੱਕ ਕਤਲ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਗਿਆ ਬੰਦਾ ਬਾਰ-ਬਾਰ ਜੇਲੋਂ ਬਾਹਰ ਲਿਆਂਦਾ ਜਾਂਦਾ ਹੈ, ਪਿਛਲੇ 3 ਸਾਲਾਂ 'ਚੋਂ 1 ਸਾਲ ਤਾਂ ਲਗਭਗ ਪੂਰੀ ਹੈ ਨਾ 322-23 ਦਿਨ ਉਹਨੂੰ ਪੈਰੋਲ ਤੇ ਹੀ ਰਿਹਾ, ਪੂਰਾ 1 ਸਾਲ ਬਾਹਰ ਰਿਹਾ, ਉਹਦੇ ਬਾਵਜੂਦ ਵੀ ਬਾਕੀ ਦਲ ਕਿਉਂ ਨਹੀਂ ਬੋਲਦੇ? ਸਿਰਫ ਇਸ ਲਈ ਕਿ ਕਾਹਨੂੰ ਜੀ ਡੇਰੇ ਨਾਲ ਵੋਟਾਂ ਨੇ, ਅੱਜ ਨਹੀਂ ਤਾਂ ਕੱਲ੍ਹ ਨੂੰ ਸਾਨੂੰ ਲੋੜ ਪੈ ਸਕਦੀ ਹੈ।
ਹੂੰ ਹੂੰ ਹੂੰ
ਜਾਂ ਫਿਰ ਇਹ ਹੁੰਦਾ ਕਿ ਜੇ ਬੋਲੇ ਤਾਂ ਜਮਾਂ ਹੀ ਪੱਕੀ ਲੀਹ ਖਿੱਚ ਜਾਣੀ ਹੈ ਕਿ ਫਿਰ ਸਾਨੂੰ ਕਿਸੇ ਨੇ ਵੀ ਇਹਦੇ ਪ੍ਰੇਮੀ ਨੇ ਨਹੀਂ ਵੋਟ ਪਾਉਣੀ, ਨਹੀਂ ਤਾਂ ਫਿਰ ਕਈ ਵਾਰ ਮੁਹੱਲੇ ਕਰਕੇ, ਮੂੰਹ ਮੁਲਾਜ਼ੇ ਕਰਕੇ, ਆਹਮੋ ਸਾਹਮਣੇ ਰਹਿਣ ਕਰਕੇ ਚਲੋ 2-4 ਵੋਟਾਂ ਤਾਂ ਅਸੀਂ ਇੱਧਰ ਉੱਧਰ ਕਰੇ ਲੈਂਦੇ, ਸਿਰਫ ਇਸ ਲਈ ਉਹ ਜਿੰਨੀਆਂ ਕੁ ਵੋਟਾਂ ਵਿਰੋਧੀ ਦਲ ਲੈਂਦੇ ਹੋਣੇ ਉਹਨਾਂ ਨਾਲ 4 ਗੁਣਾ ਵੱਧ ਆ ਕੇ ਤਾਂ ਬਾਬਾ ਕਹਿ ਕੇ ਪਵਾਉਂਦਾ ਦੂਜਿਆਂ ਨੂੰ।
ਸਹੀ ਗੱਲ।
ਸੋ ਇਸ ਲਈ ਇਹ ਜਿਹੜਾ ਰਾਜਨੀਤਿਕ ਪੱਧਰ ਡਿੱਗਿਆ ਨਾ, ਇਹ ਉਹਦਾ ਇੱਕ ਪ੍ਰਗਟਾਵਾ ਹੈ। ਵੈਸੇ ਜਿੱਦਣ ਦਾ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਬਾਹਰ ਆਇਆ, ਉਦਣ ਦਾ ਉਹ ਚਰਚਾ 'ਚ ਬਹੁਤ ਹੈ ਇਸ ਵਾਰ।
ਹੂੰ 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 ਹੂੰ
ਕੱਲ ਬਰਗਾੜੀ ਮਾਮਲੇ ਨੂੰ ਲੈ ਕੇ ਵੀ ਸੁਪਰੀਮ ਕੋਰਟ ਸੁਣਵਾਈ ਸੀ, ਕਿਉਂਕਿ ਇਹ ਮਾਮਲਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਆਇਆ ਤਾਂ ਇਹਨਾਂ ਨੇ ਪਹਿਲਾਂ ਆਪਣੀ ਪੁਲਿਸ ਜਾਂਚ ਵਿੱਢੀ, ਫਿਰ ਸੀਬੀਆਈ ਨੂੰ ਸੌਂਪਤੀ, ਫਿਰ ਸੀਬੀਆਈ ਨੇ ਜਦੋਂ ਕਲੋਜ਼ਰ ਰਿਪੋਰਟ ਦਾਖਲ ਕਰਤੀ, ਫਿਰ ਇਹਨੇ ਸੀਬੀਆਈ ਤੋਂ ਵਾਪਸ ਲੈ ਕੇ ਫਿਰ ਪੁਲਿਸ ਕੋਲ ਲਿਆਂਦੀ, ਤੇ ਇਹਦੇ ਨਾਲ ਡੇਰਾ ਤੇ ਆਲੀ ਧਿਰ ਵਾਲੇ ਵਕੀਲ ਮਤਲਬ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ, ਉੱਥੇ ਰੋਕ ਲੱਗ ਗਈ ਕਿ ਹਾਂਜੀ ਟਰਾਇਲ ਤੇ ਰੋਕ ਲਾਉਂਦੇ ਆ।
ਹਾਂਜੀ।
ਫਿਰ ਪੰਜਾਬ ਸਰਕਾਰ ਹੁਣ ਸੁਪਰੀਮ ਕੋਰਟ ਪਹੁੰਚ ਗਈ, ਸੁਪਰੀਮ ਕੋਰਟ ਨੇ ਡੇਰਾ ਸਿਰਸਾ ਮੁਖੀ ਨੂੰ ਰਾਹਤ ਨਹੀਂ ਦਿੱਤੀ, ਮਤਲਬ ਹਰਿਆਣੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਰੋਕਤਾ, ਇਹਦਾ ਮਤਲਬ ਟਰਾਇਲ ਦੀ ਮਨਜ਼ੂਰੀ ਮਿਲ ਗਈ ਇੱਕ ਤਰ੍ਹਾਂ ਨਾਲ, ਪਰ 2 ਹਫ਼ਤਿਆਂ ਬਾਅਦ ਸੁਣਵਾਈ ਹੋਊਗੀ, ਉਦੋਂ ਜਵਾਬ ਦਾਖਲ ਕਰਨਾ ਪੰਜਾਬ ਸਰਕਾਰ ਨੂੰ।
ਹੂੰ
ਸੋ ਇੱਥੇ ਤਾਂ ਥੋੜ੍ਹੀ ਜਿਹੀ ਮੁਸ਼ਕਲ ਵੱਧਦੀ ਦਿਖਦੀ ਹੈ, ਪਰ ਇਹ ਇੰਨੇ ਸਾਲਾਂ ਦਾ ਪ੍ਰਕਿਰਿਆ ਸਭ ਨੂੰ ਪਤਾ ਕਿ ਕਿਹੇ ਜਿਹੇ ਹਾਲਤ ਸਾਨੂੰ ਇਨਸਾਫ ਮਿਲਦਾ। ਦੂਏ ਪਾਸੇ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਵੀ ਇਸ ਵਾਰ ਆਪਣੇ ਬਿਆਨਾਂ ਰਾਹੀਂ ਜਾਂ ਜਿਹੜਾ ਆਨਲਾਈਨ ਸਤਸੰਗ ਕਰ ਰਿਹਾ ਉਹਦੇ ਰਾਹੀਂ ਕਮਾਲ ਚਰਚਾ ਚ।
ਹੂੰ
ਉਹ ਕਹਿੰਦਾ ਬਈ ਹੁਣ ਉਹ ਪਹਿਲਾਂ ਵਾਲਾ ਸਟੈਮਿਨਾ ਨਹੀਂ ਰਿਹਾ। ਪਹਿਲਾਂ 4-4 5-5 ਘੰਟੇ ਦਾ ਸਤਸੰਗ ਹੋ ਜਾਂਦਾ ਸੀ, ਹੁਣ ਉਹ ਸਟੈਮਿਨਾ ਨਹੀਂ ਰਿਹਾ। ਇਸ ਲਈ ਹੁਣ ਤਾਂ ਛੋਟਾ ਜਿਹਾ ਹੀ ਪ੍ਰਵਚਨ ਬਹੁਤ ਹੈ, ਛੋਟੀ ਜਿਹੀ ਟਿੱਪਣੀ ਬਹੁਤ ਹੈ। ਤੇ ਕਹਿੰਦਾ ਜਿਵੇਂ T20 ਹੁੰਦਾ, ਤੇ T20 ਦਾ ਵੀ ਕਹਿੰਦਾ ਜਨਮਦਾਤਾ ਮੈਂ ਹੀ। ਪਹਿਲਾਂ ਕਹਿੰਦਾ ਸੀਗਾ ਕਿ ਕੋਹਲੀ ਨੂੰ ਮੈਂ ਸਿਖਾਇਆ, ਆ ਖਿਡਾਰੀ ਮੈਂ ਸਿਖਾਏ, ਪਾਕਿਸਤਾਨ ਵਾਲੇ ਮੇਰੇ ਤੋਂ ਸਿੱਖ ਗਏ। ਹੁਣ ਕਹਿੰਦਾ T20 ਵੀ ਮੈਂ ਹੀ ਪੈਦਾ ਕੀਤਾ, ਇਹਦਾ ਜਨਮਦਾਤਾ ਮੈਂ ਆ। ਕਹਿੰਦਾ 1990 ਦੇ ਵਿੱਚ ਮੈਂ ਇਹਨੂੰ ਸ਼ੁਰੂ ਕੀਤਾ ਸੀ, ਉਸ ਸਮੇਂ ਵੱਡੇ ਵੱਡੇ ਖਿਡਾਰੀ ਕ੍ਰਿਕਟ ਤੇ ਕਹਿੰਦੇ ਹੁੰਦੇ ਸੀ ਕਿ ਨਾ ਕਿਸੇ ਨੇ ਖੇਡਣਾ ਨਾ ਕਿਸੇ ਨੇ ਦੇਖਣ ਆਉਣਾ।
ਹੂੰ
ਕਹਿੰਦਾ ਹੁਣ ਦੁਨੀਆ ਭਰ ਤੁਸੀਂ ਦੇਖ ਲਓਗੇ ਸਭ ਤੋਂ ਮਸ਼ਹੂਰ T20 ਆ, ਇਹ ਮੈਂ ਸ਼ੁਰੂ ਕੀਤਾ। ਫਿਰ ਉਹ ਕਹਿੰਦਾ ਸੱਪ ਨੂੰ ਫੜਨ ਵਾਲਾ ਜਿਹੜਾ ਕੈਚਰ ਹੁੰਦਾ, ਸਨੇਕ ਕੈਚਰ ਹੈ ਨਾ, ਉਹ ਵੀ ਕਹਿੰਦਾ ਮੈਂ ਹੀ ਬਣਾਇਆ ਤੇ ਬਸ ਮੈਂ ਉਹਨੂੰ ਪੇਟੈਂਟ ਨਹੀਂ ਕਰਾਇਆ।
ਹੂੰ
ਮੈਨੂੰ ਕਈਆਂ ਨੇ ਕਿਹਾ ਕਿ ਤੁਸੀਂ ਇਹਨੂੰ ਰਜਿਸਟਰਡ ਕਰਾ ਲਓ ਜੀ ਐਵੇਂ ਤੁਹਾਡੇ ਨਾਂ ਤੇ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ, ਸਮਾਜ ਦੀ ਸੇਵਾ। ਕਹਿੰਦਾ ਜਦੋਂ ਅਸੀਂ 1994 ਚ ਡੇਰਾ ਬਣਾ ਰਹੇ ਸੀ ਸ਼ਾਹ ਸਤਨਾਮ ਜੀ ਵਾਲਾ, ਤਾਂ ਇੱਥੋਂ ਸੱਪ ਬਹੁਤ ਨਿਕਲਦੇ ਸੀ ਤੇ ਫਿਰ ਸਾਨੂੰ ਬੜੀ ਮੁਸ਼ਕਲ ਹੁੰਦੀ ਸੀ, ਕੋਬਰਾ ਫੜ ਫੜ ਕੇ ਕਹਿੰਦਾ ਸਾਨੂੰ ਜੰਗਲ ਛੱਡਣੇ ਪੈਂਦੇ ਸੀ। ਕਹਿੰਦਾ ਫਿਰ ਮੇਰੇ ਦਿਮਾਗ 'ਚ ਇਹ ਸਕੀਮ ਆਈ ਤੇ ਮੈਂ ਉਹ ਸਨੇਕ ਕੈਚਰ ਬਣਾਤਾ ਤੇ ਹੁਣ ਉਹ ਕਹਿੰਦਾ ਦੇਖ ਲਓ ਦੁਨੀਆ ਭਰ 'ਚ ਲੋਕ ਉਹਦੇ ਨਾਂ ਤੇ ਕਮਾ ਵੀ ਰਹੇ ਨੇ ਤੇ ਸੱਪਾਂ ਨੂੰ ਫੜ ਵੀ ਰਹੇ ਨੇ, ਸੱਪਾਂ ਨੂੰ ਨੁਕਸਾਨ ਵੀ ਹੁੰਦਾ। ਇਹ ਸਾਰੀਆਂ ਕਾਢਾਂ ਮੇਰੀਆਂ ਨੇ। ਸੋ ਇਹੋ ਜਿਹੇ ਆਨਲਾਈਨ ਪ੍ਰਵਚਨ 'ਚੋਂ ਇਹੋ ਜਿਹੀਆਂ ਕਿੱਸੇ ਕਹਾਣੀਆਂ ਸੁਣਾ ਕੇ ਖੂਬ ਚਰਚਾ ਬਟੋਰ ਰਿਹਾ ਜੀ।
ਹੂੰ ਹੂੰ ਹੂੰ
ਸੋ T20 ਦਾ ਆਪਣੇ ਆਪ ਨੂੰ ਜਨਮਦਾਤਾ ਵੀ ਦੱਸ ਰਿਹਾ, ਪਰ ਸਵਾਲ ਇਹ ਹੈ ਕਿ ਜਿਹੜੇ ਕੰਮ ਲਈ ਬੀਜੇਪੀ ਨੂੰ ਲਿਆਂਦਾ ਉਹ ਕੰਮ ਉਹ ਕੱਲ੍ਹ ਨੂੰ ਉਹਨਾਂ ਦਾ ਕਰ ਦੂਗਾ ਜਾਂ ਨਹੀਂ ਕਰ ਦੂਗਾ।
ਹੂੰ।
ਇਹ ਜਿਹੜੀ ਦਿੱਲੀ ਦੀ ਹਰਿਆਣਾ ਔਰ ਯੂਪੀ ਰਾਜਸਥਾਨ ਨਾਲ ਲੱਗਦੀ ਬੈਲਟ ਹੈ, ਉੱਥੇ ਕੀ ਰੰਗ ਦਿਖਾਉਂਦੀ ਹੈ ਬੀਜੇਪੀ, ਉਹਦੇ ਅੰਦਾਜ਼ੇ ਤੋਂ ਪਤਾ ਲੱਗੇਗਾ ਕਿ ਇਹਦਾ ਕਿੰਨਾ ਕੁ ਫਾਇਦਾ ਹੋਇਆ।
ਦੀਪਕ ਜੀ, ਜਦੋਂ ਬੰਦਾ ਇਦਾਂ ਖੁੱਲ੍ਹ ਕੇ ਜ਼ਿਆਦੀਆਂ ਗੱਲਾਂ ਕਰਦਾ ਆ, ਉਹਨੂੰ ਕੁਛ ਅੰਦਰ ਖਾਤੇ ਕੁਛ ਸ਼ਾਇਦ ਜ਼ਿਆਦਾ ਪਤਾ ਹੁੰਦਾ ਆ ਵੀ ਕੀ ਹੋ ਰਿਹਾ। ਜਿਸ ਤਰੀਕੇ ਨਾਲ ਇਹ ਹੁਣ ਖੁੱਲ੍ਹ ਕੇ ਬੋਲਣ ਲੱਗਾ ਜਾਂ ਇਦਾਂ ਦੇ ਪ੍ਰਵਚਨ ਜਾਂ ਇਦਾਂ ਦੇ ਬਿਆਨਬਾਜ਼ੀਆਂ ਆ, ਕੀ ਇਹਨੂੰ ਹੁਣ ਪਤਾ ਹੈ ਵੀ ਮੈਂ ਹੁਣ ਕਿਤੇ ਪੱਕਾ ਹੀ ਤਾਂ ਨਹੀਂ ਬਾਹਰ ਰਹਿ ਜਾਣਾ?
ਨਹੀਂ, ਵੈਸੇ ਵੀ ਪੱਕਾ ਹੀ ਬਾਹਰ ਵਾਲੀ ਕੰਮ ਹੈ ਜੀ, ਜਦੋਂ ਜੀ ਕਰੇ ਚੱਲ ਜਾਓ, ਜਦੋਂ ਜੀ ਕਰੇ ਆ ਜਾਓ। ਸੋ ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਇਹ ਬੰਦਾ ਬਾਹਰ ਸਜ਼ਾ ਕੱਟ ਰਿਹਾ ਹੈ ਨਾ, ਅੰਦਰ ਛੁੱਟੀਆਂ ਕੱਟਣ ਜਾਂਦਾ, ਮਤਲਬ ਤੀਏ ਦਿਨ ਪੈਰੋਲ, ਉਲਟਾ ਕੰਮ ਚੱਲ ਰਿਹਾ।
ਹੂੰ ਹੂੰ।
ਸੋ ਇਸ ਲਈ ਇਹ ਇਹਨਾਂ ਲਈ ਹੁਣ ਅੰਦਰ ਬਾਹਰ ਵੈਸੇ ਵੀ ਰਾਜਕਰਨ ਜੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ VIP ਲੋਕ ਹੁੰਦੇ ਨੇ ਉਹਨਾਂ ਲਈ ਜੇਲ੍ਹ ਵੀ ਕਾਹਦੀ ਜੇਲ੍ਹ ਹੁੰਦੀ ਹੈ।
ਕਾਹਦੀ ਜੀ, ਬਿਲਕੁਲ।